ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਹੁਣ ਸੂਟ ਜਿਹੜੇ ਆ ਬਹੁਤ ਹੀ ਇਹ ਘੱਟ ਪ੍ਰਾਈਸ ਵਿੱਚ ਆ, cotton ਦਾ ਫੈਬਰਿਕ ਰਹੇਗਾ, ਨਾਲ ਦੁਪੱਟੇ ਹੋਣਗੇ, ਬਹੁਤ ਵਧੀਆ ਵਧੀਆ ਸੂਟ ਰਹਿਣ ਵਾਲੇ ਆ। ਚੁੰਨੀਆਂ ਦੇ ਨਾਲ ਤੁਹਾਨੂੰ ਸਪੈਸ਼ਲ ਆਫਰ ਲੱਗੀ ਆ ਕਿ ਦੁਪੱਟਿਆਂ ਦੇ ਨਾਲ ਤੁਹਾਨੂੰ ਇਹ 5-500 ਵਿੱਚ ਸੂਟ ਮਿਲਣਗੇ, ਠੀਕ ਹੈ ਜੀ। 500 ਦਾ ਸੂਟ ਹੋਏਗਾ, ਵਿਦ ਦੁਪੱਟਾ ਹੋਏਗਾ, 5 ਮੀਟਰ ਸੂਟ ਹੋਏਗਾ। ਫੈਬਰਿਕ ਦੀ ਕੁਆਲਿਟੀ ਬਹੁਤ ਅੱਛੀ ਆ, ਫੈਬਰਿਕ ਬਹੁਤ ਵਧੀਆ ਰਹਿਣ ਵਾਲਾ ਹੈ ਜੀ। ਚੈੱਕ ਕਰੀ ਚੱਲੋ, ਤੁਹਾਨੂੰ ਆਪਣੇ ਅਕੋਰਡਿੰਗ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਕਲਰ ਪਸੰਦ ਆਉਂਦਾ ਆ ਨਾ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਬੁੱਕ ਕਰਵਾਈ ਚੱਲੋ। ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੋਏਗਾ, ਉਹਦੇ 'ਤੇ ਤੁਸੀਂ ਮੈਸੇਜ ਕਰੋ, ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੈ, ਪ੍ਰਿੰਟ ਪਸੰਦ ਆ, ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਬਾਕੀ ਜੀ ਅਗਰ ਤੁਸੀਂ ਚਾਰ ਸੂਟ ਲੈਂਦੇ ਆ ਤਾਂ ਤੁਹਾਨੂੰ ਹੋਰ ਵੀ ਲੈਸ ਹੋਏਗਾ, ਠੀਕ ਹੈ ਜੀ। ਚਾਰ ਸੂਟ ਪਿੱਛੇ ਤੁਹਾਨੂੰ ਹੋਰ ਵੀ ਲੈਸ ਹੋਏਗਾ ਅਗਰ ਤੁਸੀਂ ਚਾਰ ਬਾਏ ਕਰਦੇ ਆ। ਬਾਕੀ ਅਗਰ ਇੱਕ ਇੱਕ ਬਾਏ ਕਰਦੇ ਆ ਤਾਂ ਉਹ ਵੀ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਚ ਮਿਲਣਗੇ। ਅੱਜ ਜਿਹੜੀ ਸੰਡੇ ਦੀ ਸਪੈਸ਼ਲ ਆਫਰ ਲਾਈ ਆ ਆਪਾਂ ਕਿ ਜਿਹੜੇ ਬਹੁਤ ਘੱਟ ਪ੍ਰਾਈਸ ਵਿੱਚ ਤੁਹਾਨੂੰ cotton ਦੇ ਸੂਟ ਮਿਲਣਗੇ। ਨੈਕਸਟ ਆ ਵਾਲੇ ਵਾਈਟ ਜਿਨ੍ਹਾਂ ਤੇ ਪ੍ਰਿੰਟ ਦਾ ਕੰਮ ਕੀਤਾ ਹੋਇਆ, ਇਹ ਵੀ ਬਹੁਤ ਵਧੀਆ ਆ, ਠੀਕ ਹੈ ਜੀ। ਤੁਹਾਨੂੰ ਪਤਾ ਇਹ ਟ੍ਰੈਂਡਿੰਗ 'ਚ ਬਹੁਤ ਡਿਜ਼ਾਈਨ ਚੱਲਦੇ ਆ, ਇਹ ਵੀ ਬਹੁਤ ਹੀ ਘੱਟ ਪ੍ਰਾਈਸ ਵਿੱਚ ਆ, ਠੀਕ ਹੈ ਜੀ। 550 ਦਾ ਇਹ ਸੂਟ ਹੋਏਗਾ। ਤੁਸੀਂ ਇਹ ਵੀ ਨਾਲ ਵਿਦ ਦੁਪੱਟਾ ਹੋਏਗਾ, ਦੁਪੱਟੇ ਤੇ ਸਾਰੇ ਜਿਹੜਾ ਵਰਕ ਕੀਤਾ ਹੋਏਗਾ ਵਾਈਟ, ਠੀਕ ਹੈ। ਇਹਦੇ ਵਿੱਚ ਵੀ ਆਪਣੇ ਕੋਲ 15 ਤੋਂ 20 ਰੰਗ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਜਿਹੜਾ ਵੀ ਇਹਨਾਂ ਵਿੱਚੋਂ ਤੁਹਾਨੂੰ ਕਲਰ ਪਸੰਦ ਆ, ਪ੍ਰਿੰਟ ਪਸੰਦ ਆ, ਤੁਸੀਂ ਆਪਣਾ ਜਿਹੜਾ ਆਰਡਰ ਬੁੱਕ ਕਰਵਾ ਸਕਦੇ ਹੋ। ਜਿਹੜੇ cotton ਦੇ ਸੂਟ ਆ, ਇਹਨਾਂ ਵਿੱਚ ਅਗਰ ਤੁਸੀਂ ਚਾਰ ਬਾਏ ਕਰਦੇ ਆ, ਅਗਰ ਤੁਹਾਡੇ ਕਿਸੇ ਹੋਰ ਲਈ, ਤੁਸੀਂ ਆਪਣੇ ਕੋਈ ਭੈਣ ਲਈ, ਕੋਈ ਮਦਰ ਲਈ, ਕਿਸੇ ਹੋਰ ਲਈ ਨਾਲ ਬਾਏ ਕਰਕੇ ਚਾਰ ਸੂਟ ਬਾਏ ਕਰਦੇ, ਤੁਹਾਨੂੰ ਹੋਰ ਵੀ ਲੈਸ ਹੋਏਗਾ। ਬਾਕੀ ਅਗਰ ਇੱਕ ਇੱਕ ਬਾਏ ਕਰਦੇ ਆ ਤਾਂ ਤੁਹਾਨੂੰ ਪਤਾ ਹੀ ਹੈ ਜੀ, ਠੀਕ ਹੈ ਜੀ। ਇਹ ਸੂਟ ਜਿਹੜਾ ਮਾਰਕੀਟ ਵਿੱਚ ਤੁਹਾਨੂੰ 800 ਤੋਂ ਘੱਟ ਨਹੀਂ ਮਿਲਦਾ, ਆਪਾਂ ਤੁਹਾਨੂੰ ਇਹ 550 ਦੇ ਵਿੱਚ ਆਫਰ ਦੇ ਵਿੱਚ ਲਗਾਇਆ ਹੈ, ਠੀਕ ਹੈ ਜੀ। ਸੰਡੇ ਦੇ ਲਈ ਸਪੈਸ਼ਲ ਆਫਰ ਲਾਈ ਹੈ, 550 'ਚ ਤੁਹਾਨੂੰ ਇਹ ਸੂਟ ਮਿਲੇਗਾ, ਵਿਦ ਦੁਪੱਟਾ ਹੋਣਗੇ, ਠੀਕ ਹੈ ਜੀ। ਚੈੱਕ ਕਰੀ ਚਲੋ, ਪ੍ਰਿੰਟ ਬਹੁਤ ਵਧੀਆ ਵਧੀਆ ਆ, ਕਲਰ ਬਹੁਤ ਸੋਹਣੇ ਆ। ਬਾਕੀ ਜੀ ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ ਸੂਟ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ, ਅਨਸਟਿਚ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਜਿੱਦਾਂ ਤੁਸੀਂ ਸੂਟ ਕਹੋਗੇ ਉੱਦਾਂ ਤੁਹਾਨੂੰ ਮਿਲ ਜੇਗਾ। ਤੁਸੀਂ ਕਿਤੇ ਵੀ ਬੈਠੇ ਆ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ, ਉਹਦੇ ਤੇ ਮੈਸੇਜ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ। ਬਾਕੀ ਸੂਟ ਰਿਲੇਟਡ ਕੋਈ ਵੀ ਤੁਸੀਂ ਇਨਕੁਆਇਰੀ ਲੈਣਾ ਚਾਹੁੰਦੇ ਆ, ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਤਾਂ ਤੁਸੀਂ ਮੈਸੇਜ ਕਰਕੇ ਉਹ ਵੀ ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਜਿਹੜੀ ਲੈ ਸਕਦੇ ਹੋ। ਅਗਰ ਕਿਸੇ ਫੈਬਰਿਕ ਬਾਰੇ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ।
ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਪ੍ਰਿੰਟ। ਨੈਕਸਟ ਆਹ ਵਾਲਾ ਆਪਣਾ cotton 'ਚ ਫੈਬਰਿਕ 'ਚ ਹੋਏਗਾ, ਨਾਲ ਚੁੰਨੀਆਂ ਬਹੁਤ ਸੋਹਣੀਆਂ ਹੋਣਗੀਆਂ। ਸ਼ਰਟ ਨਾਲ ਦਾ ਜਿਹੜਾ ਹੈ ਫੋਰ ਸਾਈਡ ਜਿਹੜਾ ਹੈ ਆਪਣਾ ਚੁੰਨੀ 'ਤੇ ਜਿਹੜਾ ਲੱਗਾ ਹੋਏਗਾ, ਠੀਕ ਹੈ ਜੀ, ਗੋਟਾ ਲੱਗਾ ਹੋਏਗਾ। ਨੈਕਸਟ ਬਾਟਮ ਆ ਜਿਹੜੀ, ਬਾਟਮ 'ਤੇ ਵਰਕ ਕੀਤਾ ਹੋਏਗਾ, ਮਸ਼ੀਨ ਵਰਕ ਦਾ ਕੰਮ ਕੀਤਾ ਹੋਏਗਾ, ਇੱਕ ਫਲਾਰ ਬਣਿਆ ਹੋਏਗਾ ਤੇ ਨਾਲ ਕਟ ਵਰਕ ਬਣਿਆ ਹੋਏਗਾ, ਠੀਕ ਹੈ ਜੀ। ਨੈਕਸਟ ਆ ਵਿਦਆਊਟ ਦੁਪੱਟਾ ਆ ਗਏ ਸੂਟ, ਵਿਦਆਊਟ ਚੁੰਨੀ ਤੋਂ ਹੋਣਗੇ। ਬਿਨਾਂ ਚੁੰਨੀ ਤੋਂ ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਬਿਨਾਂ ਚੁੰਨੀ ਤੋਂ ਇਹ ਨਾਲ ਕੋਈ ਵੀ ਮੈਚ ਕਰਕੇ ਚੁੰਨੀ ਜਿਹੜੀ ਤੁਹਾਡੇ ਕੋਲ ਅਗਰ ਆਪਣੇ ਕੋਲ ਹੈਗੀ ਆ ਤਾਂ ਬਹੁਤ ਵਧੀਆ। ਇਹਦੇ ਵਿੱਚ 2 ਤੋਂ 3 ਕਲਰ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਜਿਹੜੀ ਚੁੰਨੀ ਸਿਲੈਕਟ ਕਰ ਸਕਦੇ ਹੋ। ਜਿੱਦਾਂ ਹੁਣ ਇਹਦੇ ਵਿੱਚ ਰੈੱਡ, ਵਾਈਟ, ਮਸਟਰਡ, 3 ਤੋਂ 4 ਕਲਰ, ਹਰੇਕ ਸੂਟ ਦੇ ਵਿੱਚ 3 ਤੋਂ 4 ਕਲਰ ਹੈਗੇ ਆ। ਤੁਹਾਡੇ ਕੋਲ ਕੋਈ ਵੀ ਇਹਦੇ ਨਾਲ ਦੀ ਚੁੰਨੀ ਹੈਗੀ, ਤੁਸੀਂ ਲੈ ਕੇ ਨਾਲ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਆ ਅਤੇ ਤੁਹਾਨੂੰ ਇਹ ਪਸੰਦ ਆਉਂਦੇ ਆ, ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਪ੍ਰਿੰਟ ਪਸੰਦ ਆਉਂਦਾ ਆ, ਆਪਣਾ ਆਰਡਰ ਬੁੱਕ ਕਰੀ ਚੱਲੋ। ਨੈਕਸਟ ਆਪਾਂ ਆਹ ਵਾਲੇ ਪ੍ਰਿੰਟ 'ਚ ਲੈ ਕੇ ਆਏ ਹਾਂ, ਬਹੁਤ ਸੋਹਣਾ ਪ੍ਰਿੰਟ। ਇਹਨਾਂ ਨਾਲ ਸਾਰਿਆਂ ਨਾਲ ਵਾਈਟ ਬਾਟਮ ਹੋਏਗੀ। ਅਗਰ ਤੁਸੀਂ ਇਹਦੇ ਨਾਲ ਕੋਈ ਟਰਾਊਜ਼ਰ ਸਟਿਚ ਕਰਾਉਣਾ ਚਾਹੁੰਦੇ ਹੋ, ਟਰਾਊਜ਼ਰ ਵੀ ਬਣਵਾ ਸਕਦੇ ਹੋ। ਅਗਰ ਸਲਵਾਰ ਸੂਟ ਸਟਿਚ ਕਰਾਉਣੀ ਆ ਤਾਂ ਸਲਵਾਰ ਸੂਟ ਵੀ, ਜਿੱਦਾਂ ਤੁਸੀਂ ਲਾਈਕ ਕਰਦੇ ਆ, ਠੀਕ ਹੈ ਜੀ, ਉਸੇ ਅਕੋਰਡਿੰਗ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਨਾਂ ਨਾਲ ਵਾਈਟ ਹੋਣਗੀਆਂ, 4 ਤੋਂ 5 ਕਲਰ ਹੋਣਗੇ, ਜਿਨ੍ਹਾਂ ਨਾਲ ਸਭ ਨਾਲ ਵਾਈਟ ਬਾਟਮ ਹੋਏਗੀ, ਵਿਦਆਊਟ ਦੁਪੱਟਾ ਹੋਣਗੇ ਵੀ। ਨੈਕਸਟ ਆ ਮਸਲੀਨ ਦਾ ਆ ਗਿਆ ਸੂਟ ਆਪਣੇ ਕੋਲ, ਜਿਨ੍ਹਾਂ ਨਾਲ ਦੁਪੱਟੇ ਵੀ ਮਸਲੀਨ ਦੇ ਹੋਣਗੇ। ਬਹੁਤ ਸੋਹਣਾ ਫੋਰ ਸਾਈਡ ਬਾਰਡਰ ਬਣਿਆ ਹੋਇਆ ਸ਼ਰਟ ਨਾਲ ਦੇ ਦੁਪੱਟਿਆਂ 'ਤੇ, ਅਤੇ ਬਹੁਤ ਸੋਹਣੇ ਵੀ ਰੈਡੀ ਕੀਤੇ ਆ, ਲੈਸ਼ ਲਗਾ ਕੇ ਬਹੁਤ ਸੋਹਣਾ ਇਹਨਾਂ ਨੂੰ ਰੈਡੀ ਕੀਤਾ ਹੋਇਆ। ਇਹਦੇ ਵਿੱਚ ਜਿਹੜੇ ਲਾਈਟ ਜਿਹੇ ਕਲਰ ਆ, ਬਹੁਤ ਸੋਹਣੇ ਜਿਹੜੇ ਗਰਮੀਆਂ 'ਚ ਲੱਗਦੇ ਆ, ਲਾਈਟ ਜਿਹੇ ਡਿਸੈਂਟ ਜਿਹੇ ਕਲਰ ਆ। ਨੈਕਸਟ ਔਰਗੈਂਜ਼ਾ ਦਾ ਸੂਟ ਹੋਏਗਾ, ਹੈਂਡ ਵਰਕ ਦਾ ਜਿਹੜਾ ਸ਼ਰਟ 'ਤੇ ਕੰਮ ਕੀਤਾ, ਨੈਕ 'ਤੇ ਚੈੱਕ ਕਰੋ, ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਨਾਲ ਦੁਪੱਟੇ ਵੀ ਔਰਗੈਂਜ਼ਾ ਦੇ ਹੋਣਗੇ। ਬਾਟਮ ਇਹਨਾਂ ਦੇ ਪਲੇਨ ਹੋਏਗੀ ਨਾਲ, ਠੀਕ ਹੈ ਜੀ। ਸ਼ਰਟ ਦੇਖੋ, ਸਾਰੀ ਸ਼ਰਟ ਦੇ ਵਿੱਚ ਸਿੱਪੀ ਦਾ ਕੰਮ ਕੀਤਾ ਹੋਏਗਾ ਅਤੇ ਨੈਕ 'ਤੇ ਬਹੁਤ ਹੈਵੀ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ। ਇਹਦੇ ਵਿੱਚ ਵੀ ਲਾਈਟ ਜੇ ਬਹੁਤ ਸੋਹਣੇ ਕਲਰ ਹੈਗੇ ਆ, ਜਿਹੜੇ ਗਰਮੀਆਂ 'ਚ ਬਹੁਤ ਹੀ ਵਧੀਆ ਲੱਗਦੇ। ਬਾਕੀ ਅਗਰ ਗਰਲਿਸ਼ ਲੁੱਕ ਵਾਲੇ ਤੁਸੀਂ ਕੋਈ ਜੋਬ ਕਰਦੇ ਆ, ਕੋਈ ਵੀ, ਤੁਸੀਂ ਆਪਣੇ ਅਕੋਰਡਿੰਗ ਸਟਿਚ ਕਰਵਾ ਕੇ ਬਹੁਤ ਵਧੀਆ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਜੈਪੁਰੀ ਸਟਾਈਲ ਆ, cotton ਦੇ ਵਿੱਚ ਸੂਟ ਹੋਣਗੇ, ਨਾਲ cotton ਦੇ ਦੁਪੱਟੇ ਹੋਣਗੇ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਆਪਣੇ ਕੋਲ ਪ੍ਰਿੰਟ ਹੈਗੇ ਆ, ਡਿਫਰੈਂਟ ਡਿਫਰੈਂਟ ਪ੍ਰਿੰਟ ਆ, ਡਿਫਰੈਂਟ ਡਿਫਰੈਂਟ ਕਲਰ ਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਕਾਫੀ ਪ੍ਰਿੰਟ ਵਿੱਚ ਹੈਗੇ ਆ, ਇਹ ਵੀ ਅਲੱਗ-ਅਲੱਗ, ਕੋਈ ਫਲਾਰ ਵਾਲਾ ਆ, ਕੋਈ ਪੱਤਿਆਂ ਵਾਲਾ, ਕੋਈ ਕਿੱਦਾਂ, ਸਭ ਦੇ ਅਲੱਗ-ਅਲੱਗ ਪ੍ਰਿੰਟ 'ਚ ਲੈ ਕੇ ਆਏ ਆਪਾਂ। ਤੁਸੀਂ ਆਪਣੇ ਅਕੋਰਡਿੰਗ ਇਹਨਾਂ ਵਿੱਚੋਂ ਕੋਈ ਵੀ ਚੂਜ਼ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ।
ਦੇਖੀ ਚਲੋ ਨੈਕਸਟ ਨੈਕਸਟ, ਬਹੁਤ ਹੀ ਵਧੀਆ। ਪੂਰੀ ਵੀਡੀਓ ਨੂੰ ਦੇਖਿਆ ਕਰੋ ਤੁਸੀਂ, ਕੋਈ ਵੀ ਵੀਡੀਓ ਸਕਿਪ ਨਾ ਵਿੱਚੋਂ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਕਿਉਂਕਿ ਸਾਰੀ ਵੀਡੀਓ ਦੇ ਵਿੱਚ ਆਪਾਂ ਅਲੱਗ-ਅਲੱਗ ਵੈਰਾਈਟੀ ਦਿਖਾਈ ਹੁੰਦੀ ਆ, ਠੀਕ ਹੈ ਜੀ। ਅਲੱਗ ਹਰੇਕ ਦਾ ਪ੍ਰਾਈਸ ਡਿਫਰੈਂਟ ਹੁੰਦਾ ਆ, ਫੈਬਰਿਕ ਡਿਫਰੈਂਟ ਹੁੰਦਾ ਆ ਅਤੇ ਕਲਰ ਕੰਟਰਾਸਟ ਡਿਫਰੈਂਟ ਹੁੰਦੇ ਆ। ਡਿਫਰੈਂਟ ਜਿਹਾ ਜਿਹੜੀਆਂ ਆਪਾਂ ਸੂਟ ਦਿਖਾਏ ਹੁੰਦੇ ਆ, ਹਰੇਕ ਦੇ ਵਿੱਚ ਜਿਹੜਾ ਕੁਛ ਨਾ ਕੁਛ ਡਿਫਰੈਂਟ ਦਿਖਾਇਆ ਹੁੰਦਾ, ਠੀਕ ਹੈ ਜੀ। ਤੁਸੀਂ ਆਪਣੇ ਕੋਈ ਵੀ ਵੀਡੀਓ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਡਿਫਰੈਂਟ ਕਲੈਕਸ਼ਨ, ਕਿੰਨੀ ਕਲੈਕਸ਼ਨ ਆਪਣੇ ਕੋਲ ਅਵੇਲੇਬਲ ਆ। ਤੁਸੀਂ ਆਪਣੇ ਅਕੋਰਡਿੰਗ ਚੂਜ਼ ਕਰ ਸਕਦੇ ਹੋ ਡਿਫਰੈਂਟ ਜਿਹੇ ਚੀਜ਼ਾਂ, ਜੋ ਵੀ ਤੁਸੀਂ ਜਿੱਦਾਂ ਦਾ ਤੁਸੀਂ ਲਾਈਕ ਕਰਦੇ ਹੋ ਸੂਟ ਚੂਜ਼ ਕਰ ਸਕਦੇ ਹੋ, ਠੀਕ ਹੈ ਜੀ। ਵੈਰਾਈਟੀ ਬਹੁਤ ਹੈ ਆਪਣੇ ਕੋਲ, ਤੁਸੀਂ ਦੇਖ ਸਕਦੇ ਹੋ ਕਿੰਨੇ ਅਲੱਗ-ਅਲੱਗ ਵੈਰਾਈਟੀ ਵਿੱਚ ਅਵੇਲੇਬਲ ਆ। ਤੁਸੀਂ ਆਪਣੇ ਅਕੋਰਡਿੰਗ ਇਹਨਾਂ 'ਚੋਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਬਲੈਕ ਦੇ ਵਿੱਚ ਆ, ਇਹਨਾਂ ਦੇ ਪ੍ਰਿੰਟ ਵੱਖਰੇ ਵੱਖਰੇ ਹੋਣਗੇ ਪਰ ਕਲਰ ਸਭ ਦਾ ਬਲੈਕ ਹੋਏਗਾ, ਤਿੰਨ ਤੋਂ ਚਾਰ ਆਪਾਂ ਜਿਹੜੇ ਤੁਹਾਨੂੰ ਦਿਖਾਏ ਇਹ। ਨੈਕਸਟ ਆ ਟਾਈ ਐਂਡ ਡਾਈ ਦੇ ਵਿੱਚ ਆ ਗਏ ਆ, ਠੀਕ ਆ। ਸ਼ਰਟ ਤੇ ਜਿਹੜਾ ਬਹੁਤ ਸੋਹਣਾ ਲੈਸ਼ ਦਾ ਕੰਮ ਕੀਤਾ ਹੋਇਆ, ਦੁਪੱਟੇ ਤੇ ਵੀ ਲੈਸ਼ ਦਾ ਕੰਮ ਕੀਤਾ ਹੋਏਗਾ। ਟਾਈ ਐਂਡ ਡਾਈ ਦੇ ਵਿੱਚ 4 ਕਲਰ ਅਵੇਲੇਬਲ ਆ। ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਕਲਰ ਪਸੰਦ ਆ, ਤੁਸੀਂ ਇਹਨਾਂ ਚੋਂ ਵੀ ਸਿਲੈਕਟ ਕਰ ਸਕਦੇ ਹੋ। ਨੈਕਸਟ ਆਹ ਵਾਲੇ cotton ਦੇ ਵਿੱਚ ਹੋਣਗੇ, ਜਿਨ੍ਹਾਂ ਦੇ ਬਾਟਮ ਤੇ ਵਰਕ ਹੋਏਗਾ ਤੇ ਨਾਲ ਦੁਪੱਟੇ ਤੇ ਫੋਰ ਸਾਈਡ ਲੈਸ਼ ਦਾ ਕੰਮ ਕੀਤਾ ਹੋਏਗਾ, ਬਹੁਤ ਸੋਹਣੇ ਵੀ ਬਣੇ ਹੋਏ ਆ। ਨੈਕਸਟ ਆ ਬਾਂਦਨੀ ਸਾਟਿਨ ਦੇ ਵਿੱਚ ਆ ਗਿਆ, ਠੀਕ ਹੈ। ਬਹੁਤ ਵਧੀਆ ਫੈਬਰਿਕ ਹੈ ਇਹ ਵੀ। ਇਹਨਾਂ ਵਿੱਚ ਦੋ ਕਲਰ ਅਵੇਲੇਬਲ ਆ। ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰੋ। ਧੰਨਵਾਦ।